ਕੈਨੇਡਾ ਦੇ ਦੇਸ਼ ਵਿੱਚ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੇ ਲਈ ਵਰਤੇ ਜਾਂਦੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਦੇ ਲਈ ਤਨਖਾਹ ਸੀਮਾ ਵਧਾ ਦਿੱਤੀ ਹੈ। ਰੁਜ਼ਗਾਰ ਅਤੇ ਸਮਾਜਿਕ ਵਿਕਾਸ ਕੈਨੇਡਾ ਦੇ ਵੱਲੋਂ 27 ਜੂਨ ਤੋਂ ਲਾਗੂ ਹੋਣ ਵਾਲੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਰਾਹੀਂ ਅਰਜ਼ੀ ਦੇਣ ਵਾਲੀ ਕੰਪਨੀਆਂ ਅਤੇ ਵਿਦੇਸ਼ੀ ਨਾਗਰਿਕਾਂ ਦੇ ਲਈ ਤਨਖਾਹ ਸੀਮਾ ਵਧਾ ਦਿੱਤੀ ਗਈ ਹੈ। ਇਸ ਅਹੁਦੇ ਦੇ ਲਈ ਦਿੱਤੀ ਜਾ ਰਹੀ ਤਨਖਾਹ ਇਹ ਨਿਰਧਾਰਤ ਕਰੇਗੀ ਕਿ ਮਾਲਕਾਂ ਨੂੰ ਉੱਚ ਤਨਖਾਹ ਵਾਲੇ ਅਹੁਦਿਆਂ ਦੇ ਲਈ ਸਟਰੀਮ ਦੇ ਤਹਿਤ LMIA ਦੇ ਲਈ ਅਰਜ਼ੀ ਦੇਣ ਦੀ ਲੋੜ ਹੈ ਜਾਂ ਘੱਟ ਤਨਖਾਹ ਵਾਲੇ ਅਹੁਦਿਆਂ ਦੇ ਲਈ ਸਟਰੀਮ ਦੇ ਤਹਿਤ। 27 ਜੂਨ ਤੋਂ ਕੈਨੇਡਾ ਦੇ ਲਗਭਗ ਹਰ ਸੂਬੇ ਦੇ ਲਈ TFWP ਅਧੀਨ ਲਾਗੂ ਤਨਖਾਹ ਸੀਮਾ ESDC ਦੁਆਰਾ ਵਧਾ ਦਿੱਤੀ ਗਈ ਹੈ। 27 ਜੂਨ 2025 ਨੂੰ ਜਾਂ ਫਿਰ ਇਸ ਤੋਂ ਬਾਅਦ ਇਹ ਨਵਾਂ ਤਨਖਾਹ ਪੱਧਰ ਸਾਰੀਆਂ LMIA ਅਰਜ਼ੀਆਂ ਉੱਤੇ ਲਾਗੂ ਹੋਵੇਗਾ। ਸੂਬਾਈ ਜਾਂ ਫਿਰ ਖੇਤਰੀ ਤਨਖਾਹ ਸੀਮਾ ਉੱਤੇ ਜਾਂ ਇਸ ਤੋਂ ਉੱਪਰ ਤੁਹਾਨੂੰ ਉੱਚ ਤਨਖਾਹ ਵਾਲੇ ਅਹੁਦਿਆਂ ਦੇ ਲਈ ਸਟਰੀਮ ਦੇ ਅਧੀਨ ਅਰਜ਼ੀ ਦੇਣੀ ਚਾਹੀਦੀ ਹੈ ਅਤੇ ਇਸ ਸਟਰੀਮ ਦੀਆਂ ਪ੍ਰੋਗਰਾਮ ਜ਼ਰੂਰਤਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਸੂਬਾਈ ਜਾਂ ਫਿਰ ਖੇਤਰੀ ਤਨਖਾਹ ਸੀਮਾ ਤੋਂ ਹੇਠਾਂ ਤੁਹਾਨੂੰ ਘੱਟ ਤਨਖਾਹ ਵਾਲੇ ਅਹੁਦਿਆਂ ਦੇ ਲਈ ਸਟਰੀਮ ਦੇ ਅਧੀਨ ਅਰਜ਼ੀ ਦੇਣੀ ਚਾਹੀਦੀ ਹੈ ਅਤੇ ਇਸ ਸਟਰੀਮ ਦੀਆਂ ਪ੍ਰੋਗਰਾਮ ਜ਼ਰੂਰਤਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਅਸਥਾਈ ਵਿਦੇਸ਼ੀ ਕਰਮਚਾਰੀ ਯਾਨੀ ਕਿ TFW programme Canadian ਮਾਲਕਾਂ ਨੂੰ ਵਿਦੇਸ਼ੀ ਕਾਮਿਆਂ ਨੂੰ ਅਸਥਾਈ ਨੌਕਰੀਆਂ ਦੇ ਲਈ ਰੱਖਣ ਦੀ ਆਗਿਆ ਦਿੰਦਾ ਹੈ ਜਦੋਂ ਯੋਗ ਕੈਨੇਡੀਅਨ ਉਪਲਬਧ ਨਹੀਂ ਹੁੰਦੇ। ਹਾਲਾਂਕਿ ਕੈਨੇਡੀਅਨ ਸਰਕਾਰ ਦਾ ਦਾਅਵਾ ਹੈ ਕਿ ਪ੍ਰਤਿਭਾਸ਼ਾਲੀ ਕੈਨੇਡੀਅਨ ਨੂੰ ਨੌਕਰੀ ਉੱਤੇ ਰੱਖਣ ਨੂੰ ਬਾਈਪਾਸ ਕਰਨ ਦੇ ਲਈ ਇਸ ਦੀ ਦੁਰਵਰਤੋਂ ਕੀਤੀ ਗਈ ਹੈ। ਪ੍ਰੋਗਰਾਮ ਦੀ ਵਰਤੋਂ ਕਰਨ ਤੋਂ ਪਹਿਲਾਂ ਮਾਲਕਾਂ ਨੂੰ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਪ੍ਰਾਪਤ ਕਰਨਾ ਚਾਹੀਦਾ ਹੈ। ਇਸ ਲਈ ਅਸਥਾਈ ਵਿਦੇਸ਼ੀ ਕਰਮਚਾਰੀ ਪ੍ਰੋਗਰਾਮ ਦੇ ਨਵੇਂ ਨਿਯਮ 26 ਸਤੰਬਰ 2024 ਤੋਂ ਲਾਗੂ ਹੋ ਰਹੇ ਨੇ। ਕੈਨੇਡਾ ਸਰਕਾਰ ਘੱਟ ਉਜਰਤ ਧਾਰਾ ਦੇ ਵਿੱਚ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਦੀ ਪ੍ਰਕਿਰਿਆ ਕਰਨ ਤੋਂ ਇਨਕਾਰ ਕਰੇਗੀ, ਜੋ ਕਿ 6% ਜਾਂ ਫਿਰ ਬੇਰੁਜ਼ਗਾਰੀ ਦਰ ਵਾਲੇ ਜਨਗਣਨਾ ਮਹਾਨਗਰੀ ਖੇਤਰਾਂ ਦੇ ਵਿੱਚ ਲਾਗੂ ਹੁੰਦੀ ਹੈ। ਕਿਸੇ ਮਾਲਕ ਦੇ ਕੁੱਲ ਕਰਮਚਾਰੀਆਂ ਦੇ 10% ਤੋਂ ਵੱਧ ਨੂੰ TFW programme ਰਾਹੀਂ ਨੌਕਰੀ ਉੱਤੇ ਨਹੀਂ ਰੱਖਿਆ ਜਾ ਸਕਦਾ। ਘੱਟ ਤਨਖਾਹ ਧਾਰਾ ਅਧੀਨ ਰੱਖੇ ਗਏ ਕਰਮਚਾਰੀਆਂ ਦੇ ਲਈ ਵੱਧ ਤੋਂ ਵੱਧ ਰੁਜ਼ਗਾਰ ਦੀ ਮਿਆਦ 2 ਸਾਲਾਂ ਤੋਂ ਘਟਾ ਕੇ 1 ਸਾਲ ਕੀਤੀ ਜਾਵੇਗੀ ਤੇ ਅਕਤੂਬਰ 2023 ਤੋਂ ਸ਼ੁਰੂ ਕਰਦੇ ਹੋਏ ਅਸਥਾਈ ਵਿਦੇਸ਼ੀ ਕਾਮਿਆਂ ਦੀ ਸੀਮਾ 30% ਤੋਂ ਵਧਾ ਕੇ 20% ਕਰ ਦਿੱਤੀ ਗਈ ਸੀ ਅਤੇ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣਾਂ ਦੀ ਵੈਧਤਾ ਮਿਆਦ 18 ਮਹੀਨਿਆਂ ਤੋਂ ਘਟਾ ਕੇ ਹੁਣ 6 ਮਹੀਨੇ ਕਰ ਦਿੱਤੀ ਗਈ ਸੀ।